ਪਾਸੋਂ ਅ, ਵਾਰਡ ਨੰਬਰ ਗਿਆਰਾਂ ਨੇ ਅੱਜ ਗਿਆਰਾਂ ਦੇ ਗਿਆਰਾਂ ਮੈਂਬਰਾਂ ਨੇ ਪੇਪਰ ਦਾਖਲ ਕੀਤੇ ਆ ਔਰ ਲੱਡੂ ਵੰਡੇ ਨੇ ਢੋਲ ਵਜਾ ਕੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ। ਔਰ ਨਾਭਾ ਨਗਰ ਕੌਂਸਲ ਦੇ ਵਿੱਚ ਇੱਕ ਸੀਟ ਖਾਲੀ ਹੋਈ ਸੀ, ਸਾਡੇ ਭਰਾ ਦਲੀਪ ਕੁਮਾਰ ਬਿੱਟੂ ਜੀ ਅਕਾਲ ਚਲਾਣਾ ਕਰਕੇ ਸੀ, ਉਹਨਾਂ ਦੇ ਬੇਟੇ ਨੂੰ ਆਮ ਪਾਰਟੀ ਸ਼ਾਮਲ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਹੈ ਜੀ। ਹੁਣ ਉਹਨਾਂ ਦੇ ਕਾਗਜ਼ ਜਿਹੜੇ ਦਾਖਲ ਕੀਤੇ ਆ। ਪਰਮਾਤਮਾ ਕਿਰਪਾ ਕਰੇ, ਭਾਦਸੋਂ ਦੀਆਂ ਗਿਆਰਾਂ ਸੀਟਾਂ ਔਰ ਨਾਭੇ ਦੀ ਇੱਕ ਸੀਟ ਜਿਹੜੀ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੀ।
ਉਹ ਪਹਿਲੀ ਵਾਰੀ ਮੈਦਾਨ 'ਚ ਉਤਰੇ ਹੋ, ਕਿਸ ਤਰ੍ਹਾਂ ਲੱਗਦਾ ਜਿਹੜੀ ਆਮ ਪਾਰਟੀ?
ਬੜਾ ਅੱਛਾ ਮਾਹੌਲ ਹੈ ਜੀ, ਬੜਾ ਬਹੁਤ ਵਧੀਆ ਮਾਹੌਲ ਹੈ ਔਰ ਆਮ ਪਾਰਟੀ ਨੂੰ ਬਹੁਤ ਅੱਛਾ ਸਮਰਥਨ ਮਿਲ ਰਿਹਾ ਔਰ ਲੋਕ ਵੀ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ, ਅਗਰ ਡਿਵੈਲਪਮੈਂਟ ਕਰਨੀ ਹੈ ਸ਼ਹਿਰ ਦੀ ਜਾਂ ਨਗਰ ਪੰਚਾਇਤ ਭਾਦਸੋਂ ਦੀ ਤਾਂ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਬਹੁਤ ਅੱਛਾ ਰਿਸਪੌਂਸ ਹੈ।
ਕਿਸੇ ਟਾਈਮ ਅਕਾਲੀ ਦਲ ਜਿਹੜੀ ਹੈਗਾ ਪੂਰਾ ਗਿਆਰਾਂ ਦੀ ਗਿਆਰਾਂ ਸੀਟਾਂ ਲੈ ਕੇ ਗਈ ਸੀ, ਕੀ ਲੱਗਦਾ ਇਸ ਵਾਰੀ ਮੈਦਾਨ ਵਿੱਚ ਹੈਗੀ ਹੈ ਕਿ ਨਹੀਂ ਅਕਾਲੀ ਦਲ?
ਅ, ਦੇਖੋ ਸਾਰੀਆਂ ਪਾਰਟੀਆਂ, ਦੇਖੋ ਇਲੈਕਸ਼ਨ ਤਾਂ ਇਲੈਕਸ਼ਨ ਆ, ਕਦੇ ਕਿਸੇ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਤੇ ਸਾਰੇ ਆਪਣਾ ਆਪਣੀ ਰਣਨੀਤੀ ਨਾਲ ਇਲੈਕਸ਼ਨ ਲੜ ਰਹੇ ਆ, ਪਰ ਅਸੀਂ ਆਪਣੇ ਕੰਮ ਦੇ ਬਿਹਾਫ ਤੇ ਇਲੈਕਸ਼ਨ ਲੜ ਰਹੇ ਹਾਂ। ਜੋ ਅਸੀਂ ਕੰਮ ਕੀਤਾ ਪੰਜਾਬ ਦੇ ਵਿੱਚ, ਚਾਹੇ ਛੇ ਸੌ ਯੂਨਿਟ ਬਿਜਲੀ ਮੁਫਤ ਆ, ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਮੁੱਖ ਮੰਤਰੀ ਸਾਹਿਬ ਨੇ ਖੇਤਾਂ ਤੱਕ ਪਾਣੀ ਪਹੁੰਚਾ ਦਿੱਤਾ ਕਿਸਾਨਾਂ ਦੇ, ਆਹ ਬਹੁਤ ਵੱਡੇ ਕੰਮ ਜਿਹੜੇ ਪੰਜਾਬ ਦੇ ਵਿੱਚ ਹੋਏ, ਐਨ ਓ ਸੀ ਦੀ ਸ਼ਰਤ ਖਤਮ ਕਰਤੀ, ਉਹਦਾ ਸ਼ਹਿਰਾਂ ਦੇ ਵਿੱਚ ਬਹੁਤ ਅੱਛਾ ਪੋਜ਼ੀਟਿਵ ਮਾਹੌਲ ਹੈ।
ਇਹ ਤੁਹਾਡੇ ਸਾਹਮਣੇ ਹੈ ਜੀ, ਇਹ ਮੇਰੇ ਡੈਡੀ ਜੀ ਦੀ ਖੱਟੀ ਹੋਈ ਹੈ ਜੋ ਤੁਹਾਨੂੰ ਸਪੋਰਟ ਦਿਖ ਰਹੀ ਹੈ, ਜੋ ਕਾਗਜ਼ ਭਰਨ ਆਏ ਨੇ। ਬਾਕੀ ਆਮ ਆਦਮੀ ਪਾਰਟੀ ਜਿੰਦਾਬਾਦ, ਦੇਵ ਮਾਨ ਸਾਹਿਬ ਸਾਡੇ ਜਿੰਦਾਬਾਦ, ਸਾਡੇ ਸਾਰੇ ਸਪੋਰਟਰ, ਪ੍ਰਧਾਨ ਜੀ, ਸਾਡੇ ਹਮੇਸ਼ਾ ਅੰਕਲ ਜੀ ਸਾਰੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੋਰਟ ਹੈ।
ਅਹ ਕੀ ਲੱਗਦਾ ਕਿ ਕਿ ਕਿਸ ਨਾਲ ਮੰਗ ਮੰਨਦੇ ਤੁਸੀਂ ਜਿਹੜਾ ਫਾਈਟ ਹੈ?
ਫਾਈਟ ਤੁਹਾਡੇ ਸਾਹਮਣੇ ਹੋਊਗੀ ਜਾਂ ਰਿਜ਼ਲਟ ਆਊਗਾ, ਤੁਸੀਂ ਦੱਸੋ ਜੀ ਕੀ ਫਾਈਟ ਸੀਗੀ ਕੀ ਨਹੀਂ ਸੀ। ਬਾਕੀ ਸਭ ਤੁਹਾਨੂੰ ਇੱਕੀ ਤਰੀਕ ਨੂੰ ਪਤਾ ਲੱਗੇਗਾ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ
ਪੇਪਰ ਸਾਰੇ ਮੁੱਦੇ ਧਿਆਨ 'ਚ ਰੱਖਾਂਗੇ ਜੀ, ਜਿਹੜੇ ਵੀ ਹੋਣਗੇ। ਸਫਾਈ ਹੋ ਗਈ, ਬਾਕੀ ਇੱਕ ਇੱਕ ਚੀਜ਼ ਵਾਰਡ 'ਚ ਜੋ ਵੀ ਕਮੀਆਂ ਹੋਣਗੀਆਂ, ਸਾਰੀਆਂ ਪੂਰੀਆਂ ਕਰੀਆਂ ਜਾਣਗੀਆਂ।
ਵੈਸਾ ਦੇਖੋ, ਚਲੋ ਜਿਹੜੇ ਸਾਡੇ ਪਹਿਲਾਂ ਵਾਲੇ ਐਮ ਸੀ ਸੀ, ਉਹਨਾਂ ਦੀ ਡੈਥ ਹੈ, ਚਲੋ ਸਾਨੂੰ ਬਹੁਤ ਅਫਸੋਸ ਹੈ। ਪਰ ਚਲੋ ਇਸ ਤੋਂ ਇਲਾਵਾ ਇਹ ਵੀ ਹੈ ਵੀ ਜਿਵੇਂ ਵਾਰਡ ਜਿਹੜਾ ਆਪਣਾ ਇਸ ਟਾਈਮ ਖਾਲੀ ਹੋ ਗਿਆ, ਇਹ ਬਾਈ ਇਲੈਕਸ਼ਨ ਹੈਗੀ ਹੈ ਅਤੇ ਇਸ 'ਤੇ ਕਾਫੀ ਦੇਰ ਬਾਅਦ ਹੁੰਦੀ ਵੀ ਦੇ ਕੈਂਡੀਡੇਟ ਆਪਣਾ, ਜਿਵੇਂ ਮੈਂ ਹੁਣ ਖੜ੍ਹਿਆ, ਭਾਰਤੀ ਜਨਤਾ ਪਾਰਟੀ ਨੇ ਮੈਨੂੰ ਬਹੁਤ ਵਧੀਆ ਚਲੋ ਮੌਕਾ ਮਿਲਿਆ। ਇਹ ਹੁਣ ਮੌਕੇ ਨੂੰ ਦੇਖਦੇ ਹੋਏ ਮੈਂ ਚਲੋ ਭਾਰਤੀ ਜਨਤਾ ਪਾਰਟੀ ਕੰਨੀਓ ਜਿਹੜਾ ਕੈਂਡੀਡੇਟ ਨੂੰ ਉਮੀਦਵਾਰ ਪ੍ਰਚਾਰ ਕਰ ਰਿਹਾ, ਪੂਰਾ ਚੱਲ ਰਿਹਾ ਸਾਡਾ ਪ੍ਰਚਾਰ। ਇਹ ਪ੍ਰਚਾਰ ਨੂੰ ਦੇਖਦੇ ਹੋਏ ਸਾਨੂੰ ਉਮੀਦ ਹੈ ਵੀ ਅਸੀਂ ਆਪਣਾ ਜਿਹੜਾ ਵਾਰਡ ਹੈਗਾ ਪੂਰਾ ਕੰਪਲੀਟ ਕਰਕੇ, ਅਸੀਂ ਵਾਰਡ ਨੂੰ ਆਪਣਾ ਜਿੱਤ ਕੇ ਆਪਣਾ ਨਾਭੇ ਦੇ ਕਮੇਟੀ ਦੇ ਵਿੱਚ ਇੱਕ ਐਮ ਸੀ ਅਸੀਂ ਆਪਣਾ ਉੱਥੇ ਜਾਵਾਂਗੇ।
ਕਿਸ ਤਰ੍ਹਾਂ ਦਾ ਰਿਸਪੌਂਸ ਕੀਤਾ ਗਿਆ?
ਰਿਸਪੌਂਸ ਅਸੀਂ ਦੇਖੋ, ਜਿਸ ਤਰ੍ਹਾਂ ਅਸੀਂ ਡੋਰ ਟੂ ਡੋਰ ਪ੍ਰਚਾਰ ਚੱਲ ਰਿਹਾ ਸਾਡਾ, ਅਤੇ ਸਾਨੂੰ ਇਹ ਵੀ ਹਿੰਦੂ ਤੱਤ ਦੇ ਨਾਤੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਉਮੀਦ ਹੈ ਵੀ ਅਸੀਂ ਆਪਣਾ ਵਧੀਆ ਲੀਡ ਨਾਲ ਭਾਰਤੀ ਜਨਤਾ ਪਾਰਟੀ ਦਾ ਆਪਣਾ ਐਮ ਸੀ ਚੁਣ ਕੇ ਅਸੀਂ ਉੱਥੇ ਕਮੇਟੀ 'ਚ ਪਹੁੰਚਾਂਗੇ।
ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਖੜੇ ਨੇ, ਕਿਸ ਤਰ੍ਹਾਂ ਦੇ?
ਬਾਕੀ ਪਾਰਟੀਆਂ ਦੇ ਸਾਨੂੰ ਇਹੀ ਸੁਣਨ 'ਚ ਆਇਆ ਸੀ, ਜਿਹੜੇ ਦੇਖੋ ਜੀ ਕਾਂਗਰਸ ਉਮੀਦਵਾਰ ਹੈਗੇ ਨੇ, ਉਹ ਤਾਂ ਅੱਜ ਆਪਣਾ ਸੀਟ ਸਮਰਥਨ ਦੇ ਗਏ ਇਹਨਾਂ ਨੂੰ, ਅਤੇ ਜਿਹੜਾ ਆਮ ਆਦਮੀ ਪਾਰਟੀ ਦਾ ਅੱਜ ਕੈਂਡੀਡੇਟ ਨੇ ਫਾਰਮ ਭਰਿਆ। ਬਾਕੀ ਥੋੜ੍ਹਾ ਸ਼ਾਮ ਨੂੰ ਵੀ ਸਾਨੂੰ ਅੱਜ ਪੰਜ ਵਜੇ ਤੋਂ ਬਾਅਦ ਜਾਂ ਜਿਸ ਤਰ੍ਹਾਂ ਵੀ ਪਤਾ ਲੱਗੇਗਾ ਵੀ ਆਪਣੇ ਕਿੰਨੇ ਕੈਂਡੀਡੇਟ ਆਏ ਨੇ। ਅਸਲ ਪਿਕਚਰ ਦੇਖੋ ਚੌਦਾਂ ਚੌਦਾਂ ਤਰੀਕ ਨੂੰ ਕਲੀਅਰ ਹੋਏਗੀ ਵੀ ਅੱਜ ਫਾਰਮ ਭਰਨ ਤੋਂ ਬਾਅਦ ਜਿਹੜੇ ਕੱਲ੍ਹ ਸਕਰੂਟਨੀ ਹੋਣੀ ਹੈ, ਉਸ ਤੋਂ ਬਾਅਦ ਕਿੰਨੇ ਕੈਂਡੀਡੇਟ ਰਹਿ ਗਏ, ਉਹ ਫਿਰ ਚੌਦਾਂ ਤੋਂ ਬਾਅਦ ਹੀ ਪਿਕਚਰ ਕਲੀਅਰ ਹੋ ਕੇ ਪ੍ਰੋਪਰ ਆਪਣਾ ਜਿਹੜਾ ਹੈ ਆਪਣਾ ਸੰਘਰਸ਼ ਚੱਲੇਗਾ।
ਦੇਖੋ, ਮੁਕਾਬਲਾ ਤਾਂ ਪਹਿਲੀ ਗੱਲ ਹੈ ਹੀ ਨਹੀਂ, ਕਿਉਂਕਿ ਦਲੀਪ ਬਿੱਟੂ ਜੀ ਜਿਹੜਾ ਵਾਰਡ ਦੇ ਵਿੱਚ ਬੀਜ ਕੇ ਗਏ ਨੇ, ਉਹ ਦਲੀਪ ਬਿੱਟੂ ਜੀ ਨੇ ਜੋ ਬੀਜਿਆ ਸੀ, ਅੱਜ ਉਹ ਵੱਢਣ ਦਾ ਟਾਈਮ ਆਇਆ। ਦੇਖੋ, ਅੱਜ ਤੱਕ ਮੇਰੇ ਖਿਆਲ ਦੇ ਵਿੱਚ ਦਲੀਪ ਬਿੱਟੂ ਜੀ ਜਦੋਂ ਵੀ ਇਲੈਕਸ਼ਨ ਲੜੇ ਨੇ, ਜਿੱਤੇ ਨੇ। ਇਹੀ ਪ੍ਰਥਾ ਲੋਕਾਂ ਨੇ ਆਸ਼ੀਰਵਾਦ ਦੁਬਾਰਾ ਇਹਨਾਂ ਦੇ ਬੇਟੇ ਨੂੰ ਦੇ ਚੁੱਕੇ। ਆਮ ਆਦਮੀ ਪਾਰਟੀ ਤੇ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ ਤੇ ਸਾਡੀ ਸਾਰੀ ਟੀਮ ਵੀ ਖੁਸ਼ੀ ਦਾ ਪਾਤਰ ਹੈ ਵੀ ਸਾਨੂੰ ਇੱਕ ਚੰਗਾ ਪਰਿਵਾਰ ਸਾਡੀ ਪਾਰਟੀ ਦੇ ਵਿੱਚ ਨਾਲ ਜੁੜ ਰਿਹਾ, ਤੇ ਮੇਰੇ ਖਿਆਲ ਦੇ ਵਿੱਚ ਕੋਈ ਮੁਕਾਬਲਾ ਨਹੀਂ ਹੈਗਾ, ਵਨ ਸਾਈਡਡ ਵੋਟ ਹੈ। ਬਾਕੀ ਪਾਰਟੀਆਂ ਨੇ ਵੀ ਬੰਦੇ ਖੜੇ ਕੀਤੇ ਨੇ, ਪ੍ਰੋਟੋਕੋਲ ਹੈ, ਖੜੇ ਕਰਨੇ ਬਣਦੇ ਨੇ। ਅਸੀਂ ਫੇਰ ਵੀ ਸਾਰੀ ਪਾਰਟੀਆਂ ਨੂੰ ਨਿਮ ਕੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹ ਦਲੀਪ ਬਿੱਟੂ ਜੀ ਨੂੰ ਸ਼ਰਧਾਂਜਲੀ ਤੌਰ ਤੇ ਦਿੱਤੀ ਜਾਵੇ। ਛੱਬੀ 'ਚ ਫੇਰ ਮੈਦਾਨ ਖੁੱਲ੍ਹੇ ਨੇ, ਸਾਰੇ ਆਪਣੀ ਆਪਣੀ ਇਲੈਕਸ਼ਨ ਲੜਨਗੇ। ਚਲੋ, ਹਰੇਕ ਦਾ ਸਿਸਟਮ ਹੁੰਦਾ, ਕਿਸੇ ਨੇ ਮੰਨਿਆ, ਕਿਸੇ ਨੇ ਨਹੀਂ ਮੰਨਿਆ, ਪਰ ਸਾਡੀ ਸਾਰੀ ਟੀਮ, ਸਾਰਾ ਨਾਭਾ ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਜਿਹੜੀ ਨੇ ਦਲੀਪ ਬਿੱਟੂ ਦੇ ਬੇਟੇ ਦੀ ਹੈਲਪ ਕਰ ਰਹੇ ਤੇ ਵਨ ਸਾਈਡਡ ਮੈਚ, ਕਿਉਂਕਿ ਲੋਕ ਨਾਲ।